ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ ਦੇਵੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ, ਤੇ ਇੱਕੋ ਝੋਟੀ ਜਿਹੜੀ ਵਿਕਾਊ ਕੀਤੀ ਆ, ਆਹੀ ਝੋਟੀ ਜਿਹੜੀ ਵੇਚਣੀ ਆ। ਬਾਕੀ ਪਸ਼ੂ ਇੱਧਰ ਬੱਝੇ ਆ, ਨਾਲ ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਹੁਣਾਂ ਦਾ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਇੱਧਰ ਵੀ ਤੁਹਾਨੂੰ ਦਿਖਾ ਦਈਏ, ਆ ਦੁੱਧ ਵਾਲੇ ਪਸ਼ੂ ਆ ਸਾਰੇ। ਤੇ ਬਾਕੀ ਇਹ ਆ ਵੀ ਆਪਣੀ ਸਮਝਣਾ, ਵੇਖ ਚਾਖ ਕੇ, ਤਸੱਲੀ ਕਰਕੇ, ਆਪਣੀ ਚਵਾਈ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਦੋ ਟਾਈਮ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ।
ਠੀਕ ਠਾਕ ਹੀ ਚਾਹੀਦੇ ਜੀ। ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ।
ਨਾਮ ਮੇਰਾ ਹਰਪ੍ਰੀਤ ਸਿੰਘ ਜੀ।
ਅੱਛਾ ਜੀ।
ਤੇ ਪਿੰਡ ਚਵਿੰਡਾ ਦੇਵੀ, ਤਹਿਸੀਲ ਸਾਨੂੰ ਮਜੀਠਾ ਲੱਗਦੀ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਕੱਥੂ ਨੰਗਲ ਜਨਮ ਸਥਾਨ ਬਾਬਾ ਬੁੱਢਾ ਜੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਉਹ ਤੋਂ 2 ਕਿਲੋਮੀਟਰ ਉਰੇ ਪਿੰਡ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ 9877824825।
ਠੀਕ ਹੈ। ਤੇ ਇਹ ਘਰ ਦੀ ਝੋਟੀ ਪਾਲੀ ਫਿਰ?
ਹਾਂਜੀ ਹਾਂਜੀ, ਇਹ ਘਰ ਦੀ ਝੋਟੀ ਜੀ।
ਠੀਕ ਹੈ।
ਹਾਂਜੀ।
ਤੇ ਇਹਦੀ ਮਾਂ ਵੀ ਅਜੇ ਕੋਲ ਹੀ ਹੈ ਤੁਹਾਡੇ ਕੋਲ ਹੀ?
ਹਾਂਜੀ, ਮਾਂ ਵੀ ਇਹਦੀ ਕੋਲ ਜੀ।
ਠੀਕ ਹੈ। ਤੇ
ਇਹ ਵੀਰ ਜੀ ਇਹਨੂੰ ਸੂਈ ਨੂੰ ਅੱਜ 4 ਦਿਨ ਹੋ ਗਏ ਜੇ ਤੇ 9.5 10 ਲੀਟਰ ਥੱਲੇ ਬੋਲਾ ਤਿਆਰ ਜੀ।
ਅੱਛਾ। ਅੱਛਾ, ਸੂਆ ਕਿੰਨਾ ਇਹਦਾ?
ਹਾਂਜੀ। ਸੂਆ ਦਾ ਪਹਿਲਾ ਜੀ।
ਅੱਛਾ, ਪਹਿਲਾ ਸੂਆ ਹੀ ਹੈ।
ਹਾਂਜੀ, 4 ਦੰਦ ਮੂੰਹ ਜੀ।
ਅੱਛਾ, ਮੂੰਹ ਚਾਰ ਦੰਦ ਹੈ।
ਮੂੰਹ 4 ਦੰਦ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਉੱਤੇ?
ਦੁੱਧ ਇਹਨੇ 13 13.5 ਲੀਟਰ ਭਰਨਾ ਜੀ।
ਅੱਛਾ, ਪਹਿਲੇ ਸੂਏ ਚਾਰ ਦੰਦ।
ਹਾਂਜੀ। ਪਹਿਲੇ ਸੂਏ ਭਰੂਗੀ। ਹਾਂਜੀ, ਇਹਦੀ ਮਾਂ ਵੀ ਸਾਡੇ ਕੋਲ ਆ।
ਅੱਛਾ।
ਉਹ ਇਸ ਟਾਈਮ 8 ਮਹੀਨਿਆਂ ਦੀ ਗੱਭਣ, 6.5 7 ਲੀਟਰ ਥੱਲੇ ਇਸ ਟਾਈਮ ਦੁੱਧ ਹੈਗਾ ਜੀ। ਹਾਂਜੀ।
ਅੱਛਾ, ਤੇ ਇਹਦੀ ਮਾਂ ਕਿੰਨਾ ਕੁ ਦੁੱਧ ਚਵਾ ਦਿੰਦੀ ਹੈ?
ਮਾਂ ਇਹਦੀ 16 ਲੀਟਰ ਦੁੱਧ ਕੱਢਦੀ ਜੀ।
ਦਿਖਾ ਦਈਏ ਇਹਦੀ ਮਾਂ ਵੀ ਇੱਕ ਵਾਰੀ।
ਹਾਂਜੀ, ਵਿਖਾ ਦਿਓ। ਆਹ ਜੀ ਵੀਰ ਜੀ ਮਾਂ।
ਅੱਛਾ, ਆਹ ਜਿਹੜੀ ਆ ਇਹਦੀ ਮਾਂ ਆ।
ਹਾਂਜੀ ਹਾਂਜੀ। ਇਸ ਲਈ ਇਸ ਟਾਈਮ 6.5 ਲੀਟਰ ਦੁੱਧ ਹੈਗਾ ਜੀ। ਇਹ ਦੋਵੇਂ ਡੰਗ ਮਿਲਦੀ ਹੈ, ਟੀਕਾ ਟੂਕਾ ਨਹੀਂ ਲਵਾਉਂਦੀ ਇਹ ਵੀ, ਐ ਸੀਲ ਸਲੱਗ ਮੱਝ ਵੀ।
ਠੀਕ, ਅੱਛਾ। ਅੱਛਾ, ਠੀਕ ਆ। ਤੇ ਬਾਕੀ ਕੱਦ ਕਾਠ ਇਹਦਾ ਵੀ ਆਪਾਂ ਦੇਖ ਸਕਦੇ, ਚੰਗਾ ਉੱਚਾ ਆ।
ਹਾਂਜੀ ਹਾਂਜੀ।
ਤੇ ਆਹ ਵਾਲੀ ਮੱਝ ਦੀ ਝੋਟੀ ਆ ਜਿਹੜੀ ਉਹ ਵਾਲੀ, ਆਹ ਦੇਖ ਸਕਦੇ ਜੀ। ਬਾਕੀ ਉਧਰ ਪਰਲੇ ਪਾਸੇ ਗਾਵਾਂ ਵੀ ਜਿਹੜੀਆਂ ਕਾਫੀ ਰੱਖੀਆਂ ਵਾ ਵੀਰ ਜੀ ਉਹਨਾਂ ਨੇ, ਤੇ ਹਰ ਤਰ੍ਹਾਂ ਦਾ ਪਸ਼ੂ ਆ, ਛੋਟੀਆਂ ਵੀ ਆ ਤੇ ਵੱਡੀਆਂ ਵੀ ਆ, ਵੈਰਾਈਟੀ ਸਾਰੀ।
ਵੀਰ ਜੀ ਘਰ ਲਾ ਦੀ ਬੱਚਾ।
ਇੱਧਰ ਦਿਖਾ ਦਿਓ, ਕਹਿੰਦੇ ਕਿ ਬੱਚਾ ਲਾ ਕੇ ਇੱਕ ਵਾਰੀ ਦਿਖਾ ਦਿੰਦੇ ਆ, ਪਤਾ ਲੱਗ ਜਾਂਦਾ ਔਲ ਉਲ ਦਾ ਵੀ। ਹਾਂ, ਦੇਖ ਸਕਦੇ, ਮਗਰ ਕੱਟਾ ਜੀ, ਮਗਰ ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਕੱਟੀ ਜੀ ਮਗਰ।
ਤੇ ਬਾਕੀ ਆਹ ਥੱਲੇ ਹਵਾਨਾ ਦੇਖ ਸਕਦੇ ਆ, ਚੰਗੀ ਬਣੀ ਆ ਥੱਲੇ।
ਪਾਣੀ ਜਾਂਦਾ।
ਪਸਮਾ ਕੇ ਇੱਕ ਵਾਰੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਪਹਿਲਾ ਸੂਆ ਝੋਟੀ ਆ ਤੇ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਇਹਦੇ ਵੀਰ ਜੀ ਮੈਲਾ ਮੂਲੇ ਤੇ ਆਈ ਨਾ ਜਦੋਂ, ਤੇ ਇਹਨੇ 13.5 14 ਲੀਟਰ ਦੁੱਧ ਰਮਾਨ ਨਾਲ ਕਰਨਾ ਜੀ।
ਹਾਂਜੀ, ਠੀਕ ਹੈ ਜੀ।
ਅੱਜ 4 ਦਿਨ ਹੋਏ ਜੇ ਸੂਈ ਨੂੰ, ਅਜੇ ਬੋਲਾ ਹੀ ਬਣ ਡਿਆ ਜਿਹਦਾ।
ਠੀਕ ਆ।
ਹਾਂਜੀ, ਆਹ ਕੋ ਬੋਲਾ ਹੀ ਜੀ ਚੱਟਾ।
ਠੀਕ ਹੈ।
ਹਾਂਜੀ। ਜੇਰ ਜੂਰ ਨੇ ਪ੍ਰੋਪਰ ਪਾਈ, ਅੱਜ ਕੋਲ ਵੀਡੀਓ ਆਈ।
ਠੀਕ ਹੈ, ਵੀਡੀਓ ਕਹਿੰਦੇ ਪ੍ਰੋਪਰ ਜੇਰ ਦੀ ਬਣਾਈ ਆ ਸਾਰੀ ਇਹਦੀ।
ਅੱਗੇ ਬੰਦ ਚਾਰ ਪੰਜ ਪੁੱਤਰ।
ਪਸਮਾ ਕੇ ਥਣ ਜਿਹੜਾ ਵਧੀਆ ਕੱਢਤੀ, ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਉਤਰਾ ਨਾ ਦੇਖ ਸਕਦੇ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ। ਉਮੀਦ ਹੈ ਇਹਦੀ ਗਾੜ ਵੀ ਚੰਗੀ ਹੋਊਗੀ।
ਇਹਦੀ 2.5 ਕਿਲੋ ਗਾੜ ਜੀ ਅਗਲੀ।
ਅੱਛਾ ਜੀ।
ਹਾਂਜੀ।
ਬਾਕੀ ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਝੋਟੀ 'ਚ ਚੰਗੀਆਂ ਵਾ, ਬਾਕੀ ਖੜੇ ਕੋਈ ਸਾਂਭ ਵਾਲਾ।
ਬੱਚਾ ਕਿੰਨਾ ਦਾ ਜੀ? ਚੱਲ ਅਗਲੇ ਬੰਨੇ ਆਈ ਬੱਚਾ ਕਰ, ਅਗਲੇ ਬੰਨੇ ਬੱਚਾ ਕਰ।
ਥੋੜਾ ਜਿਹਾ ਗਾਂਹ ਚਲ ਗਈ, ਇਹ ਤਾਜੀ ਸੂਈ ਆ ਥੋੜੇ ਦਿਨਾਂ ਦੀ। ਬੱਚਾ ਪਹਿਲਾਂ ਥੋੜਾ ਪਰਾਂ ਬੰਨਤਾ ਸੀ, ਉਹਦੇ ਕਰਕੇ ਗਾਂਹ ਨੂੰ ਜਾਂਦੀ। ਦਿਖਾ ਦਈਏ ਵਿੱਚ ਚਵਾ ਫਿਰ ਇਹਦਾ ਆਪਾਂ।
ਹਾਂਜੀ।
ਆਹ ਦੇਖ ਸਕਦੇ ਜੀ, ਆਹ ਅਗਲੇ ਥਣਾਂ ਦਾ ਚਵਾ ਜੀ ਤੇ ਆਹ ਪਿਛਲੇ ਥਣਾਂ ਦਾ ਚਵਾ ਵੀ ਆਪਾਂ ਦੇਖ ਸਕਦੇ ਹਾਂ। ਇਹ ਆ ਵੀ ਚਵਾ ਜਿਹੜਾ ਸਾਫ਼ ਹੈ ਬਿਲਕੁਲ। ਤੇ ਬਾਕੀ ਇੱਕ ਵਾਰੀ ਆ ਦੂਰ ਤੋਂ ਵੀ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਠੰਡੀ ਸੀਲ ਆ। ਬਸ ਬੱਚਾ ਛੱਡੋ ਤੇ ਚਲੋ ਤੋਰੋ ਵੀ ਜੀ ਫਿਰ ਇੱਕ ਵਾਰੀ ਇਹਨੂੰ। ਬਾਕੀ ਚਿੰਡਾ ਦੇਵੀ ਇੱਕ ਅੱਡਾ ਆ ਇੱਥੇ ਕਾਫੀ ਜਿਹੜਾ ਵਾ
ਆਪੇ ਉੱਧਰ ਹੀ ਮੁੜਿਆ ਅੱਗੇ ਅੱਗੇ।
ਰਿਹਾਇਸ਼ ਜਿਹੜੀ ਹੈਗੀ ਆ, ਤੇ ਘਰਾਂ 'ਚ ਇੱਥੇ ਦੁੱਧ ਫਿਰ ਲੱਗ ਜਾਂਦਾ ਜਿਹੜਾ ਵੀਰ ਜੀ ਉਹਨਾਂ ਨੂੰ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਖੜੇ।
ਆ ਵੀ ਦੰਦ ਦਿਖਾ।
ਦਿਖਾ ਦਿਓ ਦੰਦ ਦੇ, ਪਿਓਰ ਚਾਰ ਦੰਦ ਆ ਜਿਹੜੀ ਕਰਦੇ।
ਹਾਂਜੀ।
ਇੱਕ ਵਾਰੀ ਦਿਖਾਈਏ ਫਿਰ ਚੰਗੀ ਤਰ੍ਹਾਂ, ਥੋੜਾ ਦਿਖਾਈ ਨਹੀਂ ਗਏ ਪੂਰੇ। ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਵੀ ਡਰ ਜਾਂਦਾ। ਬਾਕੀ ਹੈਗੀ ਜਿਹੜੀ ਚਾਰ ਦੰਦ ਆ। ਚਲੋ ਕੋਈ ਨਹੀਂ, ਰਹਿਣ ਦਿਓ ਵੀਰ ਜੀ, ਤੋਰ ਦੋ ਇੱਕ ਵਾਰੀ ਉਹਨੂੰ ਲੈ ਜਾਓ ਫਿਰ।
ਹਾਂਜੀ, ਚਾਰ ਦੰਦ ਪਿਓ।
ਹੈਗੀ ਜਿਹੜੀ ਚਾਰ ਦੰਦ ਆ ਉਤਰਾ।
ਚਾਚਾ
ਬਾਕੀ ਕੋਈ ਵੀਰ ਜਿਹੜਾ ਖੜੂਗਾ ਉਹ ਆਪਣਾ ਇੱਕ ਵਾਰੀ ਫਿਰ ਦੰਦ ਵੇਖ ਲੇ। ਲੈ ਜਾਓ ਜੀ। ਬਾਕੀ ਇਹਦੀ ਮਾਂ ਵੀ ਜਵਾਨ ਆ ਤੇ ਆਪ ਵੀ ਜਵਾਨ ਆ। ਹੌਲੀ ਹੌਲੀ ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਹਵਾਨਾ ਪਿੱਛੇ ਵੀ ਥਣ ਚੰਗਾ ਦੂਰ ਦੂਰ ਜਿਹੜਾ ਇਹਦੇ ਲੱਗਾ ਹੈ।
ਇਹ ਆਉਣ ਨਹੀਂ ਵੀਰ ਜੀ ਕਰਦੀ, ਜਦੋਂ ਮਰਜ਼ੀ ਇਹਦੇ ਥੱਲੇ ਭਾਵੇਂ ਦੁਪਹਿਰੇ ਚੋਲੋ ਇਧਰ ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ ਆ।
ਇਸ ਤਰ੍ਹਾਂ ਜੇ ਦੁਪਹਿਰ ਦਾ ਹੀ ਟਾਈਮ ਆ ਤੇ ਦੁਪਹਿਰੇ ਹੀ ਪਸਮ ਗਈ ਆ।
ਹਾਂਜੀ, ਸ਼ਾਮਾਂ ਨੂੰ ਨੇ ਆਇਆ ਪੂਰੀ ਬਣਨਾ ਨਹੀਂ।
ਠੀਕ ਹੈ, ਸ਼ਾਮ ਤੱਕ ਚਵਾਈ ਦੇ ਟਾਈਮ ਤੱਕ ਕਹਿੰਦੇ ਪੂਰੀ ਬਣ ਜੂਗੀ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਵੀਰ ਜੀ ਮੁੱਲ ਭਾਵੇਂ ਇਹਦਾ 1.15 ਕਰ ਲਈਏ, ਇੱਕ 10 ਕਰ ਲਈਏ।
ਹਾਂਜੀ।
ਤੇ ਤੁਹਾਡੇ ਚੈਨਲ ਤੇ ਵੇਖੋ ਵੀਡੀਓ ਪੈਂਦੀਆਂ ਜੀ।
ਹਾਂਜੀ, ਹਾਂਜੀ।
ਝੋਟੀਆਂ ਦਾ ਮੁੱਲ ਬੜਾ ਜੇ। ਤੇ ਅਸੀਂ ਇਹਦਾ ਜਿਹੜਾ ਮਾਣ ਤਾਨ ਨੇ 97,000 ਤੋਂ ਕਰ ਦਾਂਗੇ।
ਅੱਛਾ, 97,000 ਚ ਮਾਣ ਤਾਨ ਕਰ।
ਹਾਂਜੀ।
ਠੀਕ ਆ, ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ।
ਫੋਨ ਲਾਵੇ ਕੋਈ ਵੀਰ ਮੌਕੇ ਤੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਲ ਦੇ ਹਿਸਾਬ ਨਾਲ ਰੇਟ ਲਾਵੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਬਾਕੀ ਚਲੋ ਕੋਈ ਵੀਰ ਫੋਨ ਲਾਵੇ, 97,000 ਚੋਂ ਕਹਿੰਦੇ ਕਿ ਮਾਣ ਤਾਨ ਕਰ ਦਿਆਂਗੇ, ਕਹਿੰਦੇ ਕੋਈ ਝੋਟੀ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਝੋਟੀ ਕਹਿੰਦੇ ਦੇ ਦਿਆਂਗੇ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।